ਮਾਮਲਾ ਔਰ 2 ਕੁ ਮਹੀਨੇ ਪਹਿਲਾਂ ਇੱਕ ਨੰਬਾਲਿਕ ਲੜਕੀ ਨੂੰ ਅਲਵਾ ਕਰਕੇ ਲਿਆ ਗਿਆ ਸੀ ਮੁੰਡਾ ਯੂਪੀ ਦਾ ਸਾਡੀ ਕੁੜੀ ਜੂਤੀ ਲੈ ਗਿਆ ਸੀ ਭਈਆ ਉਹਨੂੰ ਲੈ ਕੇ ਆਏ ਐ ਇਹਨਾਂ ਦਾ ਅਸੀਂ ਪਛਾਣ ਨਹੀਂ ਐ ਤੇ ਘਰ ਬੱਚੀ ਲਈ ਨਾ ਉਹ ਸਾਰੀ ਦੀ ਤਾਰੀ ਬਦੌਲਤ ਸੈਂਟਰਲ ਇਕ ਨੰਬਰ ਐਸ ਐਚਓ ਅਸੀਂ ਤਾਂ ਕਹਿੰਦੇ ਪਰਮਾਤਮਾ ਇਹਨਾਂ ਨੂੰ ਡੀਐਸਪੀ ਲਗਾਵੇ ਇਸੇ ਨੌਂ ਸਾਲ ਕੇ ਜੇ ਔਰ ਇਸ ਕਰਕੇ ਐਸੀ ਨਾ ਕੁੜੀ ਦੀ ਮਾਰ ਦੀ ਔਰ ਸਾਡੀ ਇਹ ਇੱਛਾ ਇਹਨਾਂ ਦਾ ਮਾਨ ਸਨਮਾਨ ਕਰਨ ਦੇ ਵਾਸਤੇ ਬੇਸ਼ੱਕ ਉਹ ਭਾਵੇਂ ਸਾਨੂੰ ਵਾਪਸ ਹੀ ਕੁਝ ਕਰ ਦੇਵੇ ਉਹ ਵੱਖਰੀ ਗੱਲ ਲੇਕਿਨ ਸਾਡੀ ਮਾਨ ਸਨਮਾਨ ਇਹਨਾਂ ਦਾ ਬਹੁਤ ਜ਼ਰੂਰੀ ਹੈ ਸਾਡਾ ਕਿਉਂਕਿ ਇਹ ਜੇ ਕ੍ਰਾਂਤੀਕਾਰੀ ਨਾ ਸਾਡੇ ਜਲੰਧਰ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪੂਰੇ ਪੰਜਾਬ ਤੋਂ ਆਉਣਗੇ ਨਾ ਤਾਂ ਸਾਡੇ ਪੰਜਾਬ ਨੂੰ ਕਦੇ ਦਿੱਕਤ ਨਹੀਂ ਆ ਸਕਦੀ ਹੈ ਇਹ ਹੈ ਜੀ ਸੁਰਮਾ ਦੀ ਸਾਨੂੰ ਜਰੂਰ ਤਾਂ ਬਹੁਤ ਸਾਡੀ ਜਿੱਤ ਵਾਪਸ ਆ ਗਈ ਜੀ ਸੁਣੋ ਬਹੁਤ ਧੰਨਵਾਦ ਜੀਨਾਲ ਤੁਸੀਂ ਇਹ ਲਾਇਆ ਨਾ ਜੋ ਕੰਟੀਨ ਨੂੰ ਬਣਾਵਾਤੇ ਮੈਂ ਅੱਜ ਤੱਕ ਨਹੀਂ ਦੇਖਿਆ ਕਿਸ ਨੂੰ ਆ ਜਿਹੜੇ ਨਹੀਂ ਆ ਮੇਰੀ ਬਾਕੀ 33 ਸਾਲ ਦੀ ਨੌਕਰੀ ਹੋ ਗਈ ਆ ਹੁਣ ਔਰ ਇਦਾਂ ਦੇ ਕੇਸ ਪਤਾ ਨਹੀਂ ਕਿੰਨੇ ਕਿੰਨੇ ਕੀਤੇ ਨੇ ਮਲੇ-ਬੜੇ ਵੱਡੇ-ਵੱਡੇ ਲੋਕਾਂ ਦਾ ਇਦਾਂ ਦੇ ਕੰਮ ਹੁੰਦੇ ਆ ਬੜੇ-ਬੜੇ ਅਮੀਰ ਸਾਡੇ ਆਪਣੇ ਸਮਾਜ ਦੇ ਵਿੱਚ ਸੁਨਾਵ ਲੋਸ਼ਨ ਕੀਤਾ ਦਾ ਸੀ ਘਟਵਾ ਥੋੜਾ ਦੇਖਾਂ ਤੇ ਸੱਚ ਨੂੰ ਸਾਡੇ ਡੀਐਸਪੀ ਬਣਾਵੇ ਤੇ ਗੁਰਜੀਤ ਸਰ ਨੇ ਸਾਡੇ ਐਸਐਚਓ ਬਣਾਵੇ ਉਹ ਵੀ ਇਸ ਇਲਾਕੇ ਸੀ ਸਾਡੇ ਆਪਣੇ ਐਸਪਸਨਾਵ ਉਹਨਾਂ ਨੇ ਸਾਡੀ ਕੁੜੀ ਲਈ ਸੀ ਇੱਕ ਕੁੜੀ ਆਪਣੇ ਇੰਦਰਾ ਕਲੋਨੀ ਤੋਂ ਉਹਨੂੰ ਜਿਹੜਾ ਕੋਈ ਪ੍ਰਵਾਸੀ ਬਹਿਰਾਈ ਤੇ ਜਿਹਨੇ ਲੈ ਗਿਆ ਸੀ ਟੂਪੀ ਜਿਹਨੂੰ ਅਸੀਂ ਬਰਾਬਤ ਕਰਾ ਕੇ ਜਿਲ੍ਹਾ ਬਹਿਰਾਈ ਤੋਂ ਰਾਣਾ ਹਰਵੀ ਤੋਂ ਲਿਆਂਦਾਇਆ ਦੋਸਤ ਹਾਲ ਦੇ ਵਿੱਚ ਲਿਆ ਕੇ ਉਹਨਾਂ ਦੇ ਬਾਪਸਾ ਦੇ ਹਵਾਲੇ ਕੀਤਾ ਹੈ ਜੇਤਵੰਦੀ ਅਗਲੀ ਉਹ ਲੜਕੀ ਵਾਲਿਆਂ ਨੇ ਸਾਡਾ ਧੰਨਵਾਦ ਕੀਤਾ ਵੀ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮਾਰਦੋਗ ਐਸ.ਜੀ.ਸਾਹਬ ਨੇ ਉਸ ਨੀਤ ਮੇਰੇ ਟੀਮ ਜਿਹੜੀ ਐਸ.ਜੀ. ਕੁਲਵਿੰਦਰ ਸਿੰਘ ਲੇਡੀ ਕਨਸਟੇਬਲ ਬਲਜਿੰਦਰ ਬਲਦੀਰ ਕੌਰ ਨਾਲ ਗਈ ਸੀ ਜੋ ਅਸੀਂ ਲੜਕੀ ਨੂੰ ਦੋਸਤ ਹਾਲ ਦੇ ਵਿੱਚ ਕਾਬੂ ਕਰਕੇ ਉਹਨਾਂ ਦੇ ਬਾਪਸਾ ਦੇ ਹਵਾਲੇ ਕਰਤਾ ਜੀ ਸੁਨੀਤਾ ਮੈਡਮ ਕੀ ਮਾਮਲਾ ਕੀ ਜਿਹੜਾ ਤੁਸੀਂ 1 ਨੰਬਰ ਥਾਣੇ ਪਹੁੰਚੇ ਅੱਜ ਤੁਹਾਡੀ ਕੁੜੀ ਚੁਪੀ ਲੈ ਗਿਆ ਸੀ ਭਈਆ ਉਹਨੂੰ ਲੈ ਕੇ ਆਏ ਐ ਇਹਨਾਂ ਦਾ ਕਿੰਨੀ ਦਿਨ ਪਹਿਲਾਂ ਲੈ ਗਿਆ ਸੀਗਾ 3 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਲੈ ਗਿਆ ਸੀਗਾ ਹਾਂਜੀ ਤੇ ਤੁਸੀਂ ਕੰਪਲੀਟ ਵਗੈਰਾ ਦਿੱਤੀ ਸੀਗੀ ਹਾਂਜੀ ਦਿੱਤੀ ਸੀ ਤੇ ਮੈਡਮ ਹੁਣ ਕੀ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ ਹਾਂਜੀ ਵਾਪਸ ਮਿਲ ਗਈ ਸਿੱਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ ਐਸਐਚਓ ਸਾਹਿਬ ਦਾ 1 ਨੰਬਰ ਥਾਣੇ ਤੋਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਓਥੋਂ ਲੜਕੀ ਤੁਹਾਡੀ ਨੂੰ ਯੂਪੀ ਤੋਂ ਲੈ ਕੇ ਆਇਆ ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ ਤਿੰਨ ਮਹੀਨਿਆਂ ਬਾਅਦ ਪਹੁੰਚੀ ਤਿੰਨ ਮਹੀਨੇ ਬਾਅਦ ਲੈ ਕੇ ਆਇਆ ਲੈ ਕੇ ਆਏ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰੀਏ ਕਿੱਦਾਂ ਦਿਖ ਰਹੀ ਹੈ ਬਹੁਤ ਵਧੀਆ ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ ਬਹੁਤ ਵਧੀਆ ਮਾਮਲਾ ਔਰ 2 ਕੁ ਮਹੀਨੇ ਪਹਿਲਾਂ ਇੱਕ ਨਾ ਨਬਾਲਗ ਲੜਕੀ ਮੌਤ ਹੋ ਗਵਾ ਕਰਕੇ ਲੈ ਗਿਆ ਸੀ ਹੋਂ ਦਾ ਯੂਪੀ ਦਾ ਇਸ ਬੰਦੀ 159 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ ਕਿਉਂ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ ਪਤਾ ਨਹੀਂ ਲੱਗ ਰਿਹਾ ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫ਼ਤੀਸ਼ ਤੋਂ ਬਾਅਦ ਪਤਾ ਲੱਗਾ ਉਹ ਯੂਪੀ ਲੈ ਗਿਆ ਲੜਕੀ ਨੂੰ ਯੂਪੀ ਫਿਰ ਮਾਨ ਜੋ ਕਮਿਸ਼ਨਰ ਸਾਹਿਬ ਕੋਲ ਆ ਗਿਆ ਲੈ ਕੇ ਪੁਲਿਸ ਫਾਰਟੀ ਉੱਥੇ ਭੇਜੀ ਗਈ ਤੇ ਐਸੇ ਗੁਰਜੀਤ ਸਿੰਘ ਨੂੰ ਭੇਜਿਆ ਉੱਥੇ ਯੂਪੀ ਚ ਉਹ ਜੋ ਲੜਕੀ ਦੇ ਪੇਰੈਂਟਸ ਵੀ ਨਾਲ ਗਏ ਉੱਥੇ ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੇ ਬਰਾਮਦ ਕੀਤੀ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਦੋਸ਼ੀ ਗ੍ਰਿਫਤਾਰ ਕਰਕੇ ਲੜਕੀ ਨਾਲ ਲੈ ਆ ਕੇ ਤੇ ਤਬਦੀਸ਼ ਜਿਹੜੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫਲੀ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਲਾਮਤ ਜੋ ਸਾਡੀ ਦਾ ਡਿਊਟੀ ਸੀ ਅਸੀਂ ਦਾ ਇਹ ਕੰਮ ਕਰਨਾ ਸੀਗਾ ਪਰ ਚਲੋ ਇਹ ਪ੍ਰਧਾਨ ਸੰਤਲਾਲ ਜੀ ਇੰਦਰਾ ਕਲੋਨੀ ਦੇ ਆਏ ਆ ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮਹੱਲੇ ਵਾਲੇ ਆਏ ਆ ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਲੜਕੀਆਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ ਚ ਭੇਜ ਦੇਣਾ ਮੇਰਾ ਨਾਮ ਹੈ ਸੰਤਲਾਲ ਬਲਾਈਂਡ ਹੈ ਸਰ ਸਰ ਕੀ ਮਾਮਲਾ ਕੀ ਹੈ ਸਰ ਜਿਹੜਾ ਤੁਸੀਂ ਅੱਜ ਇੱਥੇ ਇੱਕ ਨੰਬਰ ਥਾਣੇ ਪਹੁੰਚੇ ਹੋ ਸਰ ਮਾਮਲਾ ਇਹ ਸੀਗਾ ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੀਟ ਦਿੱਤੀ ਹੋਈ ਸੀਗੀ ਮਾਨ ਜੋ ਸੀਪੀ ਸਾਹਿਬ ਜਲੰਧਰ ਨੂੰ ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਜੁਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਇਆ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰਾਂ ਸਾਡੇ ਜਲੰਧਰ ਸੀਪੀ ਸਾਹਿਬ ਤਨਪ੍ਰੀਤ ਕੌਰ ਆਈਪੀਐਸ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ ਮੈਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਅਤੀਸ਼ ਪਾਟਿਆ ਜੀ ਦੇ ਮੈਂ ਅਤੀਸ਼ ਪਾਟਿਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ 1 ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ ਉਹਨਾਂ ਦੀ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਐਸਆਈ ਦੇ ਨਾਲ ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਹੈ ਔਰ ਸਾਨੂੰ ਉਹ ਬੇਕੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏਐਸਆਈ ਸਾਹਿਬ ਮੈਂ ਤਹਿਤ ਨੂੰ ਉਹਨਾਂ ਦਾ ਧੰਨਵਾਦ ਕਰਦਾ ਐਸਐਚਓ ਇੱਕ ਦਾ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਹੈ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਸਾ ਪੂਰੇ ਪੰਜਾਬ ਦੇ ਵਿੱਚ ਪਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ तहे ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਖਾਸ ਕਰਕੇ ਰਕੇਸ਼ ਕੁਮਾਰ ਐਸਐਚਓ ਇਕ ਜੀ ਦਾ ਔਰ ਗੁਰਜੀਤ ਜੀ ਦਾ ਏਸੀਪੀ ਨਾਰਥ ਜੀ ਦਾ ਡੀਸੀਪੀ ਵਨ ਜੀ ਦਾ ਔਰ ਆਈਪੀਐਸ ਸੀਪੀ ਮੈਡਮ ਜਿਲੰਦਰ ਕਮਿਸ਼ਨਰ ਮੈਂ ਉਹਨਾਂ ਦਾ तहे ਦਿਲੋਂ ਔਰ ਮੇਰੇ ਸਾਰੇ ਸਿਪਾਹੀ ਚਾਰ ਸਰ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀਗਾ ਇੱਥੋਂ ਸਰ ਆਪਣੇ ਇੱਥੇ ਡਬਲਯੂ ਜੇ ਗ੍ਰੈਂਡ ਹੋਟਲ ਦੇ ਵਿੱਚ ਲੱਗਿਆ ਸੀਗਾ ਤੇ ਉਹ ਉਥੇ ਕੁੜੀ ਨੂੰ ਬਲਾ ਫਸਲਾ ਕੇ ਕੁੜੀ ਸਾਡੀ ਨਵਾਲਕ ਸੀ ਉਹਨੂੰ ਉਹ ਲੈ ਗਿਆ ਸਰ ਸਰ ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਚਾਸੇ ਦੇ ਵਿੱਚ ਕਿੱਦਾਂ ਆਈ ਸਰ ਉਹਨੇ ਬਸ ਬੱਚੀ ਤਾਂ ਬੱਚੀ ਹੈ ਸਰ ਉਹਨੂੰ ਕੀ ਪਤਾ ਵਿਆਹ ਦਾ ਝਾਂਸਾ ਦੇ ਕੇ ਕੀ ਪਤਾ ਕੀ ਖਲਾ ਪਲਾ ਕੇ ਇਹ ਤਾਂ ਉਹ ਜਾਣਦਾ ਸਰ ਉਹ ਲੈ ਕੇ ਗਿਆ ਤੁਹਾਡੀ ਲੜਕੀ ਕੋਈ ਜੋਬ-ਜੋਬ ਕਰਦੀ ਸੀਗੀ ਉੱਥੇ ਯਾ ਕਿ ਫੈਕਟਰੀ 'ਚ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ ਪਰ ਘਰ ਦੀਆਂ ਮਜਬੂਰੀਆਂ ਇਸ ਤਰ੍ਹਾਂ ਚੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ ਕਿੱਥੇ ਹੋਟਲ ਦੇ ਵਿੱਚ ਲੱਗੀ ਸੀਗੀ ਹਾਂਜੀ ਸਰ ਇੱਥੇ ਬੇਰਕਮਲ ਪਲਾਟ ਦੇ ਬੈਕ ਸਾਈਡ ਆ ਫੈਕਟਰੀ ਹੈ ਸਰ